Ludhiana ਦੇ ਲਾਡੋਵਾਲ ਟੋਲ ਪਲਾਜ਼ਾ ਤੇ ਦੂਜੇ ਦਿਨ ਵੀ ਕਿਸਾਨ ਡਟੇ ਹੋਏ ਨੇ ਅਤੇ ਫੈਸਲਾ ਕੀਤਾ ਗਿਆ ਹੈ, ਹੁਣ ਬਾਈ February ਤੱਕ ਟੋਲ ਪਲਾਜ਼ਾ ਮੁਫਤ ਰਹਿਣਗੇ। ਕਿਸਾਨਾਂ ਦੇ ਵੱਲੋਂ ਆ ਜਿਹੜਾ ਇਹ ਫੈਸਲਾ ਲਿਆ ਗਿਆ ਹੈ। ਪੰਜਾਬ ਸੰਯੁਕਤ ਕਿਸਾਨ ਮੋਰਚੇ ਦੀ Ludhiana ਦੇ ਵਿੱਚ ਹੋਈ ਬੈਠਕ ਵਿੱਚ ਜਿੱਥੇ ਅਹਿਮ ਫੈਸਲਾ ਲਿਆ ਗਿਆ ਹੈ, ਬਾਈ February ਤੱਕ ਟੋਲ ਪਲਾਜ਼ੇ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਨਾਲ ਮੁਫਤ ਰਹਿਣਗੇ, ਉੱਥੇ ਦੂਜੇ ਪਾਸੇ ਪੰਜਾਬ ਦੇ ਸਭ ਤੋਂ ਮਹਿੰਗੇ ਲਾਡੋਵਾਲ ਟੋਲ ਪਲਾਜ਼ਾ ਤੇ ਦੂਜੇ ਦਿਨ ਵੀ ਕਿਸਾਨ ਹੈ ਜਿਹੜੇ ਡਟੇ ਹੋਏ ਨੇ। ਕਿਸਾਨਾਂ ਵੱਲੋਂ ਪੱਕਾ ਮੋਰਚਾ ਲਾਡੋਵਾਲ ਟੋਲ ਪਲਾਜ਼ਾ ਤੇ ਲਗਾ ਦਿੱਤਾ ਗਿਆ। ਆਵਾਜਾਈ ਲਈ ਇਹ ਟੋਲ ਪਲਾਜ਼ਾ ਪੂਰੀ ਤਰ੍ਹਾਂ ਨਾਲ ਮੁਫਤ ਕਰ ਦਿੱਤਾ ਗਿਆ, ਜੋ ਕਿ ਇਸ ਟੋਲ ਪਲਾਜ਼ਾ ਤੇ ਇੱਕ ਪਾਸੇ ਤੋਂ ਜਾਣ ਦਾ ਕਿਰਾਇਆ ਦੋ ਸੌ ਪੰਦਰਾਂ ਰੁਪਏ ਦੇ ਕਰੀਬ ਹੈ ਅਤੇ ਕਿਸਾਨ ਜਥੇਬੰਦੀਆਂ ਦਾ ਮੰਨਣਾ ਹੈ ਕਿ ਇਸ ਦੇ ਨਾਲ ਜਦੋਂ ਸਰਕਾਰ ਨੂੰ ਕਰੋੜਾਂ ਦਾ ਚੂਨਾ ਲੱਗੇਗਾ ਤਾਂ ਉਹ ਖੁਦ ਹੀ ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਮੰਨਣ ਦੇ ਲਈ ਮਜਬੂਰ ਹੋ ਜਾਣਗੇ ਅਤੇ ਇਸ ਦੇ ਨਾਲ ਸਰਕਾਰ ਤੇ ਦਬਾਅ ਵੀ ਬਣਿਆ ਰਹੇਗਾ। ਇਸ ਦੌਰਾਨ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ, ਅਸੀਂ ਡਟੇ ਹੋਏ ਹਾਂ, ਅੱਗੇ ਜਥੇਬੰਦੀਆਂ ਦੀ ਮੀਟਿੰਗ ਦੇ ਵਿੱਚ ਜਿਸ ਤਰ੍ਹਾਂ ਦਾ ਫੈਸਲਾ ਹੋਵੇਗਾ ਉਸ ਤਰ੍ਹਾਂ ਹੀ ਉਹਨਾਂ ਦੇ ਵੱਲੋਂ ਅਗਲੀ ਰਣਨੀਤੀ ਵੀ ਹੈ ਜਿਹੜੀ ਤਿਆਰ ਕੀਤੀ ਜਾਵੇਗੀ।
ਇੰਡੀਆ ਦੀ ਹਦਾਇਤ ਤੇ ਅੱਜ ਜਿਹੜੀ ਮੀਟਿੰਗ ਕੀਤੀ ਹੈ, ਉਸ ਮੀਟਿੰਗ ਦੇ ਵਿੱਚ ਵੀਹ ਇੱਕੀ ਬਾਈ ਦਾ ਪ੍ਰੋਗਰਾਮ ਲਿਖਿਆ ਹੈ। ਬੀਜੇਪੀ ਦੇ ਆਗੂਆਂ ਦੇ ਘਰਾਂ ਦੇ ਮੂਹਰੇ ਧਰਨੇ ਮਾਰਨੇ ਤੇ ਟੋਲ ਫ੍ਰੀ ਕਰਨੇ। ਜਿਹੜੇ ਜ਼ਿਲ੍ਹੇ ਦੇ ਵਿੱਚ ਇਹ ਦੋਨੇ ਗੱਲਾਂ ਨਹੀਂ ਹੈਗੀਆਂ, ਉਹ ਭਾਵੇਂ ਕਿਸੇ ਡੀਸੀ ਦਫ਼ਤਰ ਦੇ ਮੂਹਰੇ ਧਰਨਾ ਮਾਰ ਲੈਣ। ਇਹ ਤਿੰਨ ਦਿਨ ਦਾ ਪ੍ਰੋਗਰਾਮ ਐਸਕੇਐਮ ਦੀਆਂ ਜਿਹੜੀਆਂ ਮੰਗਾਂ ਨੇ, ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਨੇ, ਉਹਦੇ ਉਹਨਾਂ ਨੂੰ ਲੈ ਕੇ ਹੈ ਤੇ ਜਿਹੜਾ ਸਰਕਾਰੀ ਜ਼ਬਰ ਹੈ ਉਹਦੇ ਵਿਰੋਧ ਦੇ ਵਿੱਚੋਂ ਉਹ ਐਡ ਕੀਤੀ ਹੋਈ ਹੈ। ਉਹਨਾਂ ਮੰਗਾਂ ਲੈ ਕੇ ਅਸੀਂ ਪਾਸ ਕੀਤਾ। ਉਹ ਤਿੰਨ ਦੇ ਪ੍ਰੋਗਰਾਮ ਉਹ ਸਾਰੀਆਂ ਜਥੇਬੰਦੀਆਂ ਨੇ ਸਰਬਸੰਮਤੀ ਨਾਲ ਪਾਸ ਕੀਤਾ।
C plus C two plus fifty percent ਵਾਲੀ ਮੰਗ ਉੱਤੇ ਕੇਂਦਰ ਸਰਕਾਰ ਇਹਨੂੰ ਡਿਫੀਟ ਕਰਨ ਵਾਸਤੇ ਕੋਈ ਅੱਜ ਸਮਝੌਤਾ ਕਰਨ ਜਾ, ਜਿਹੜੀ ਰਾਤ ਦੀ ਅੱਜ ਮੀਟਿੰਗ ਹੈ, ਉਹ ਕੋਈ ਚਰਚਾ ਹੈ ਵੀ A two plus F L ਦੇ ਉੱਤੇ ਉਹ ਆਰਡੀਨੈਂਸ ਕਰਨ ਦੀ ਗੱਲ ਕਰਦੇ ਆ। ਤੇ ਸਾਡਾ ਇਹ ਬੜਾ ਸਪਸ਼ਟ ਸਟੈਂਡ ਹੈ ਵੀ ਅਸੀਂ C two plus fifty percent ਤੋਂ ਬਗੈਰ ਕਿਸੇ ਤਰ੍ਹਾਂ ਵੀ ਸੰਤੁਸ਼ਟ ਨਹੀਂ, ਤੇ ਜੇ ਸਰਕਾਰ ਨੇ ਕੋਈ ਇਦਾਂ ਦਾ ਇਸ ਮੰਗ ਨੂੰ ਡਿਫੀਟ ਕਰਨ ਵਾਸਤੇ ਕੁਝ ਕੀਤਾ ਤਾਂ ਬਹੁਤ ਸਖਤ ਐਕਸ਼ਨ ਲਵਾਂਗੇ। ਅਸੀਂ ਉਹ ਫੈਸਲੇ ਨੂੰ ਕਤਈ ਨਹੀਂ ਮੰਨਣ ਲਈ ਤਿਆਰ, ਅਸੀਂ ਨਹੀਂ ਮੰਨਾਂਗੇ ਉਹਨੂੰ, ਇਨ ਐਡਵਾਂਸ ਅਸੀਂ ਰਿਜੈਕਟ ਕਰਦੇ ਹਾਂ। A two plus F L ਜਾਂ ਹੋਰ ਕੋਈ ਇਹਦੇ ਇਸੇ ਤਰ੍ਹਾਂ ਦੀ ਸ਼ਬਦਾਵਲੀ ਵਾਲਾ ਜਿਹਦੇ 'ਚ ਕਿਸਾਨਾਂ ਨੂੰ ਭੁਲੇਖਾ ਪਾਊ ਗੱਲਾਂ ਕਰਕੇ ਉਹਨਾਂ ਨੂੰ ਆਪਣੀ ਮੰਗ ਤੋਂ ਪਿੱਛੇ ਮੋੜਨ ਦੀ ਗੱਲ ਕਰਨਗੇ।
ਕੇਂਦਰ ਸਰਕਾਰ ਹੈ ਜਿਹੜੀ, ਉਹ ਸਾਡੇ ਸਮਝੌਤਾ ਹੋਇਆ ਸੀ ਉਹ ਦਿੱਲੀ ਮੋਰਚੇ ਤੋਂ ਬਾਅਦ, ਉਦੋਂ ਤੋਂ ਲੈ ਕੇ ਲਗਾਤਾਰ ਸਾਨੂੰ ਇਸ ਤੇ ਗੁੰਮਰਾਹ ਕਰ ਰਹੀ ਹੈ। ਕਦੇ ਉਹ ਬਿਆਨਬਾਜ਼ੀ ਮੀਡੀਆ 'ਚ ਕਰ ਰਹੀ ਹੈ ਵੀ ਅਸੀਂ ਮੰਗਾਂ ਪੂਰੀਆਂ ਕਰਤੀਆਂ, ਕਿਸਾਨਾਂ ਨੂੰ ਐਮਐਸਪੀ ਦੇਤੀ, ਉਹਨਾਂ ਦੀ ਜਿਹੜੀ ਆਮਦਨ ਹੈ ਉਹ ਦੁੱਗਣੀ ਕਰਤੀ, ਸੁਪਰੀਮ ਕੋਰਟ 'ਚ ਵੀ ਹਲਫਨਾਮੇ ਦਾਖਲ ਹੋ ਗਏ।
ਤੇ ਅਸੀਂ ਇਹ ਜਿਹੜੀ ਬੀਜੇਪੀ ਸਰਕਾਰ ਹੈ, ਇਹਨੇ ਸਾਡੇ ਨਾਲ ਧੋਖਾ ਕੀਤਾ ਹੈ। ਤੇ ਇਹ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਪ੍ਰੋਗਰਾਮ ਹੈ, ਇਹ ਕੇਵਲ ਪੰਜਾਬ 'ਚ ਨਹੀਂ ਰਹਿਣਾ। ਮੈਂ ਇੱਕ ਗੱਲ ਸਾਫ਼ ਕਰਨੀ ਚਾਹੁੰਦਾ, ਬਾਈ ਤਰੀਕ ਦੀ ਸਾਡੀ ਆਲ ਇੰਡੀਆ ਦੀ ਮੀਟਿੰਗ ਹੈ ਸੰਯੁਕਤ ਕਿਸਾਨ ਮੋਰਚੇ ਦੀ, ਉਸ ਦੇ ਵਿੱਚ ਇਸ ਨੂੰ ਦੇਸ਼ ਪੱਧਰੀ ਬਣਾਇਆ ਜਾਊਗਾ। ਇਸ ਤੋਂ ਹੋਰ ਵੱਡੇ ਐਕਸ਼ਨ ਕੁਝ ਵੀ ਹੋ ਸਕਦੇ ਨੇ, ਜਿਵੇਂ ਟਰੈਕਟਰ ਸੜਕਾਂ 'ਤੇ ਖੜ੍ਹੇ ਕਰਨੇ ਜਾਂ ਮੰਨ ਲਓ ਵੀ ਕੋਈ ਹੋਰ ਵੀ ਐਕਸ਼ਨ ਹੋ ਸਕਦਾ ਵੀ ਲਗਾਤਾਰ ਰਾਬਤਾ, ਕੋਈ ਰੈਲੀਆਂ ਵਗੈਰਾ ਦਾ। ਅਸੀਂ ਆਲ ਇੰਡੀਆ ਪੱਧਰ 'ਤੇ ਫੈਸਲਾ ਲੈ ਕੇ ਇਹ ਪੂਰੇ ਦੇਸ਼ 'ਚ ਪ੍ਰੋਗਰਾਮ ਲੈ ਕੇ ਜਾਵਾਂਗੇ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।